ਯਾਰ ਇੱਕ ਬੰਦਾ ਪਹਿਲਾਂ MLA ਬਣ ਗਿਆ, ਹੁਣ ਫੇਰ ਦੁਬਾਰੇ ਖੜਾ, ਕਹਿੰਦਾ ਫੇਰ ਮੈਨੂੰ MLA ਬਣਾਓ। ਯਾਰ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਯਾਰ ਤੁਸੀਂ, ਕਦੇ ਇੱਧਰ ਕਦੇ ਇੱਧਰ। ਹੁਣ ਘਰੇ ਬਿਠਾਓ ਘਰੇ, ਦੁਬਾਰਾ ਜ਼ਿੰਦਗੀ 'ਚ ਪਰਚਾ ਭਰਨ ਦੀ ਹਿੰਮਤ ਨਾ ਕਰੇ। ਤੇ ਐਸਾ ਐਨੀ ਲੀਡ ਦਿਓ ਕਿ ਪੰਜਾਬ 'ਚ ਦੁਬਾਰੇ ਕੋਈ ਅਸਤੀਫਾ ਦੇਣ ਦੀ ਕੋਸ਼ਿਸ਼ ਵੀ ਨਾ ਕਰ ਸਕੇ ਅੱਧ ਵਿਚਾਲਿਓ। ਯਾਰ ਤੁਹਾਨੂੰ ਲੋਕਾਂ ਨੇ ਬਣਾਤਾ, ਸੇਵਾ ਕਰਨੀ ਹੈ ਤਾਂ ਜਿੱਧਰਲੇ ਪਾਸਿਓਂ ਮਰਜ਼ੀ ਬਣਾਤਾ, ਸੇਵਾ ਕਰੋ। ਤੁਹਾਡੇ ਭੱਤੇ ਵੀ ਉਹੀ ਨੇ, ਤੁਹਾਡੇ ਕੰਮ ਵੀ। ਮੈਂ MP ਰਿਹਾ, ਮੈਂ 2014 ਚ MP ਬਣਿਆ ਤਾਂ ਅਕਾਲੀ ਦਲ ਦੀ ਸਰਕਾਰ ਸੀ। 2017 ਤੱਕ ਮੈਂ MP ਰਿਹਾ। 17 ਤੋਂ 22 ਚ ਕੈਪਟਨ ਦੀ ਸਰਕਾਰ ਬਣ ਗਈ, ਮੈਂ 19 ਚ ਫੇਰ MP ਰਿਹਾ। ਮਤਲਬ ਮੈਂ ਦੋਨੇ ਪਾਰਟੀਆਂ 'ਚ, ਵਿਰੋਧੀ ਪਾਰਟੀਆਂ 'ਚ ਮੈਂ MP ਰਿਹਾ। ਮੈਂ ਤਾਂ ਅਸਤੀਫਾ ਦਿੱਤਾ ਨਹੀਂ, ਕਿਉਂਕਿ ਮੈਨੂੰ ਪਤਾ ਸੀ ਮੇਰੀ ਤਨਖਾਹ ਵੀ ਉਨੀ ਰਹਿਣੀ ਹੈ, ਮੇਰੇ ਭੱਤੇ ਵੀ ਉਨੀ ਰਹਿਣੇ ਨੇ, ਚਾਹੇ ਮੈਂ ਇੱਧਰੋਂ ਹੋ ਜਾ ਚਾਹੇ ਉੱਧਰੋਂ ਹੋ ਜਾ, ਤੇ ਮੇਰੇ ਕੰਮ ਵੀ ਉਨੀ ਹੋਣੇ ਨੇ। ਤੇ ਮੈਂ ਸੰਗਰੂਰ ਦਾ, ਬਰਨਾਲੇ ਦਾ ਕੋਈ ਕੰਮ ਵੀ ਨਹੀਂ ਰੁਕਣ ਦਿੱਤਾ। ਤੇ ਫਿਰ ਜੇ ਭਾਈ ਸਾਹਿਬ ਤੁਸੀਂ ਹੈਗੇ ਹੋ ਤਾਂ ਫਿਰ ਯਾਰ ਜਿਹੜੇ ਪਾਸਿਓਂ ਹੈਗੇ ਹੋ ਉਸੇ ਪਾਸਿਓਂ ਸੇਵਾ ਕਰੀ ਜਾਓ। ਨਾ ਜੀ, ਹੁਣ ਮੈਂ ਸੇਵਾ ਇੱਧਰਲੇ ਪਾਸਿਓਂ ਕਰ, ਉਹ ਸੇਵਾ ਨਹੀਂ, ਉਹ ਦੂਜੀ ਸੇਵਾ। ਉਹ ਸੇਵਾ ਆਪਾਂ ਹੋਣ ਨਹੀਂ ਦੇਣੀ, ਉਹ ਸੇਵਾ ਆਪਾਂ ਹੋਣ ਨਹੀਂ ਦੇਣੀ। ਯਾਰ ਇੱਕ ਬੰਦਾ ਪਹਿਲਾਂ MLA ਬਣ ਗਿਆ, ਹੁਣ ਫੇਰ ਦੁਬਾਰੇ ਖੜਾ, ਕਹਿੰਦਾ ਫੇਰ ਮੈਨੂੰ MLA ਬਣਾਓ। ਯਾਰ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਯਾਰ ਤੁਸੀਂ, ਕਦੇ ਇੱਧਰ ਕਦੇ ਇੱਧਰ। ਹੁਣ ਘਰੇ ਬਿਠਾਓ ਘਰੇ, ਦੁਬਾਰਾ ਜ਼ਿੰਦਗੀ 'ਚ ਪਰਚਾ ਭਰਨ ਦੀ ਹਿੰਮਤ ਨਾ ਕਰੇ। ਤੇ ਐਸਾ ਐਨੀ ਲੀਡ ਦਿਓ ਕਿ ਪੰਜਾਬ 'ਚ ਦੁਬਾਰੇ ਕੋਈ ਅਸਤੀਫਾ ਦੇਣ ਦੀ ਕੋਸ਼ਿਸ਼ ਵੀ ਨਾ ਕਰ ਸਕੇ ਅੱਧ ਵਿਚਾਲਿਓ। ਯਾਰ ਤੁਹਾਨੂੰ ਲੋਕਾਂ ਨੇ ਬਣਾਤਾ, ਸੇਵਾ ਕਰਨੀ ਹੈ ਤਾਂ ਜਿੱਧਰਲੇ ਪਾਸਿਓਂ ਮਰਜ਼ੀ ਬਣਾਤਾ, ਸੇਵਾ ਕਰੋ। ਤੁਹਾਡੇ ਭੱਤੇ ਵੀ ਉਹੀ ਨੇ, ਤੁਹਾਡੇ ਕੰਮ ਵੀ। ਮੈਂ MP ਰਿਹਾ, ਮੈਂ 2014 ਚ MP ਬਣਿਆ ਤਾਂ ਅਕਾਲੀ ਦਲ ਦੀ ਸਰਕਾਰ ਸੀ। 2017 ਤੱਕ ਮੈਂ MP ਰਿਹਾ। 17 ਤੋਂ 22 ਚ ਕੈਪਟਨ ਦੀ ਸਰਕਾਰ ਬਣ ਗਈ, ਮੈਂ 19 ਚ ਫੇਰ MP ਰਿਹਾ। ਮਤਲਬ ਮੈਂ ਦੋਨੇ ਪਾਰਟੀਆਂ 'ਚ, ਵਿਰੋਧੀ ਪਾਰਟੀਆਂ 'ਚ ਮੈਂ MP ਰਿਹਾ। ਮੈਂ ਤਾਂ ਅਸਤੀਫਾ ਦਿੱਤਾ ਨਹੀਂ, ਕਿਉਂਕਿ ਮੈਨੂੰ ਪਤਾ ਸੀ ਮੇਰੀ ਤਨਖਾਹ ਵੀ ਉਨੀ ਰਹਿਣੀ ਹੈ, ਮੇਰੇ ਭੱਤੇ ਵੀ ਉਨੀ ਰਹਿਣੇ ਨੇ, ਚਾਹੇ ਮੈਂ ਇੱਧਰੋਂ ਹੋ ਜਾ ਚਾਹੇ ਉੱਧਰੋਂ ਹੋ ਜਾ, ਤੇ ਮੇਰੇ ਕੰਮ ਵੀ ਉਨੀ ਹੋਣੇ ਨੇ। ਤੇ ਮੈਂ ਸੰਗਰੂਰ ਦਾ, ਬਰਨਾਲੇ ਦਾ ਕੋਈ ਕੰਮ ਵੀ ਨਹੀਂ ਰੁਕਣ ਦਿੱਤਾ। ਤੇ ਫਿਰ ਜੇ ਭਾਈ ਸਾਹਿਬ ਤੁਸੀਂ ਹੈਗੇ ਹੋ ਤਾਂ ਫਿਰ ਯਾਰ ਜਿਹੜੇ ਪਾਸਿਓਂ ਹੈਗੇ ਹੋ ਉਸੇ ਪਾਸਿਓਂ ਸੇਵਾ ਕਰੀ ਜਾਓ। ਨਾ ਜੀ, ਹੁਣ ਮੈਂ ਸੇਵਾ ਇੱਧਰਲੇ ਪਾਸਿਓਂ ਕਰ, ਉਹ ਸੇਵਾ ਨਹੀਂ, ਉਹ ਦੂਜੀ ਸੇਵਾ। ਉਹ ਸੇਵਾ ਆਪਾਂ ਹੋਣ ਨਹੀਂ ਦੇਣੀ, ਉਹ ਸੇਵਾ ਆਪਾਂ ਹੋਣ ਨਹੀਂ ਦੇਣੀ।